ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸੂਬੇ ਭਰ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਪੁਲਿਸ ਵੱਲੋਂ ਰੋਜ਼ਾਨਾ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ ਅਤੇ ਉਹਨਾਂ ਦੇ ਕਾਲੀ ਕਮਾਈ ਦੇ ਨਾਲ ਬਣਾਏ ਘਰਾਂ ਨੂੰ ਤੋੜਿਆ ਵੀ, ਢਹਿ ਢੇਰੀ ਵੀ ਕੀਤਾ ਜਾ ਰਿਹਾ। ਇਸੇ ਦੇ ਚੱਲਦੇ ਅੱਜ Hoshiarpur ਦੇ ਵਿੱਚ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਅਤੇ ਉਹਨਾਂ ਦੇ ਨਜਾਇਜ਼ ਤੌਰ ਤੇ ਬਣੇ ਘਰਾਂ ਨੂੰ ਤੋੜਿਆ ਗਿਆ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਨਸ਼ੇ ਦੇ ਖਾਤਮੇ ਅਤੇ ਨਸ਼ਾ ਤਸਕਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਦੇ ਲਈ Hoshiarpur ਪੁਲਿਸ ਨੇ ਅੱਜ ਸ਼ਹਿਰ ਦੇ ਇੱਕ ਮੁਹੱਲੇ ਵਿੱਚ ਅਣਅਧਿਕਾਰਤ ਉਸਾਰੀਆਂ ਨੂੰ ਢਾਹ ਦਿੱਤਾ। ਇਸ ਸਬੰਧ ਵਿੱਚ ਵਧੇਰੇ ਜਾਣਕਾਰੀ ਦਿੰਦੇ ਹੋਏ ਐਸਪੀ ਮੇਜਰ ਸਿੰਘ ਨੇ ਦੱਸਿਆ ਕਿ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਵੱਖ-ਵੱਖ ਮਾਮਲੇ ਦਰਜ ਨੇ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਤਹਿਤ Hoshiarpur ਪੁਲਿਸ ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਗੈਰ ਕਾਨੂੰਨੀ ਕਬਜ਼ੇ ਵਿਰੁੱਧ ਆਪਣੀ ਕਾਰਵਾਈ ਜਾਰੀ ਰੱਖੇਗੀ। ਉਹਨਾਂ ਜਨਤਾ ਨੂੰ ਅਪੀਲ ਕੀਤੀ ਕਿ ਉਹ ਅਜਿਹੀਆਂ ਗੈਰ ਕਾਨੂੰਨੀ ਗਤੀਵਿਧੀਆਂ ਦੀ ਰਿਪੋਰਟ ਪੁਲਿਸ ਨੂੰ ਕਰਨ। ਉਹਨਾਂ ਭਰੋਸਾ ਦਿੱਤਾ ਕਿ ਦੋਸ਼ੀ ਪਾਏ ਜਾਣ ਵਾਲਿਆਂ ਵਿਰੁੱਧ ਜਲਦੀ ਅਤੇ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਕਿ ਜਾਂ ਤਾਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਛੱਡ ਦੇਣ ਜਾਂ ਫਿਰ ਸਖਤ ਤੋਂ ਸਖਤ ਕਾਰਵਾਈ ਲਈ ਤਿਆਰ ਰਹਿਣ। ਐਸਪੀ ਮੇਜਰ ਸਿੰਘ ਨੇ ਇਸ ਦੇ ਸਬੰਧ ਵਿੱਚ ਹੋਰ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਛੇੜੀ ਮੁਹਿੰਮ ਦੇ ਤਹਿਤ ਅੱਜ ਅਸੀਂ ਬਾਲਮੀਕ ਮੁਹੱਲਾ ਪਹੁੰਚੇ ਹਾਂ, ਜਿੱਥੇ ਸਾਰਾ ਸਿਵਲ ਪ੍ਰਸ਼ਾਸਨ ਵੀ ਸਾਡੇ ਨਾਲ ਆ, ਡਿਊਟੀ ਮੈਜਿਸਟਰੇਟ ਸੋਈ ਭੀਮ ਸੈਨ ਜੀ ਵੀ ਆ, ਕਾਰਪੋਰੇਸ਼ਨ ਦੇ ਅਧਿਕਾਰੀ ਚਰਨ ਤੇ ਸਾਡੇ ਪੁਲਿਸ ਦੇ। ਇਹਨਾਂ ਨੇ ਜੋ ਡਰੱਗ ਸਮਗਲਰਾਂ ਵੱਲੋਂ ਜਿਹੜੇ ਆਦਤਨ ਬਾਰ-ਬਾਰ ਉਹੀ ਫੈਂਸ ਕਰੀ ਜਾਂਦੇ ਆ, ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ, ਉਹਦੇ ਵਿੱਚ ਜਿਹੜਾ ਇਹਦਾ ਹੈਗਾ ਰੂਬਲ ਹਨੀ ਆ, ਇਹਦੇ ਉੱਤੇ ਵੀ ਜਿਹੜੇ ਐਨਡੀਪੀਐਸ ਦੇ ਮੁਕੱਦਮੇ ਦਰਜ ਆ। ਇਹਨਾਂ ਨੂੰ ਪਹਿਲਾਂ ਵੀ ਸਿਵਲ ਪ੍ਰਸ਼ਾਸਨ ਵੱਲੋਂ ਕਾਰਪੋਰੇਸ਼ਨ ਵਿੱਚ ਮੌਕੇ ਕੀਤੀ ਹੈ ਕਿ ਜਿਹੜੀ ਤੁਸੀਂ ਇਲੀਗਲ ਇਨਕਰੋਚਮੈਂਟ ਕੀਤੀ ਹੈਗੀ ਆ, ਉਹਨੂੰ ਤੁਸੀਂ ਆਪਣੇ ਤੌਰ ਦੇ ਉੱਤੇ ਉਠਾ ਲਓ। ਇਹਨਾਂ ਨੇ 15 ਦਿਨ ਦਾ ਜਿਹੜਾ ਟਾਈਮ ਉਹਨਾਂ ਨੂੰ ਦਿੱਤਾ ਗਿਆ ਸੀ ਵੀ ਅਸੀਂ ਇਹਨਾਂ ਦੀ ਸਟੇਟਮੈਂਟਾਂ ਵੀ ਰਿਕਾਰਡ ਹੋਈਆਂ ਇਹਨਾਂ ਦੇ ਪਰਿਵਾਰ ਦੀਆਂ ਵੀ ਅਸੀਂ ਆਪਣੇ ਤੌਰ ਤੇ ਉਠਾ ਲਵਾਂਗੇ। ਪਰ ਇਹਨਾਂ ਦੇ ਕਹਿਣ ਦੇ ਬਾਵਜੂਦ ਵੀ, ਕਿਉਂਕਿ ਜਿੱਦਾਂ ਇਹਨਾਂ ਦਾ ਕ੍ਰਾਈਮ ਕਰਨ ਦੀ ਆਦਤ ਹੈਗੀ ਆ, ਉੱਦਾਂ ਹੀ ਇਹਨਾਂ ਦਾ ਟਾਲਣ ਦੀ ਆਦਤ ਹੈਗੀ ਆ। ਇਸੇ ਲੜੀ ਤਹਿਤ ਸਾਨੂੰ ਜਿਹੜਾ ਇਹਨਾਂ ਨੇ ਕਾਰਪੋਰੇਸ਼ਨ ਥਰੂ ਪ੍ਰੋਸੈਸ ਅਡਾਪਟ ਕਰਦੇ ਹੋਏ ਡੀਸੀ ਸਾਹਿਬ ਨੂੰ ਚਿੱਠੀ ਆ, ਜਿਨ੍ਹਾਂ ਨੇ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ ਵਿੱਚ ਜੋ ਇਹ ਜਿਹੜੇ ਆ ਆਪਣੇ ਨਸ਼ਾ ਸਮਗਲਰ ਹੈਗੇ ਆ ਤੇ ਇਹਨਾਂ ਦੇ ਵਾਰ-ਵਾਰ ਕ੍ਰਾਈਮ ਕਰਦੇ ਆ, ਇਹਦੇ ਵਿੱਚ ਉਹਨਾਂ ਨੇ ਸਾਡੇ ਕੋਲ ਪੁਲਿਸ ਸਹਾਇਤਾ ਮੰਗੀ ਆ, ਜਿਹਦੇ ਸੰਬੰਧ ਵਿੱਚ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਅੱਜ ਜਿਹੜੀ ਇਲੀਗਲ ਅਕਰੋਚਮੈਂਟ ਕੀਤੀ ਹੋਈ ਆ ਤਿੰਨ ਵੱਖ-ਵੱਖ ਘਰਾਂ ਦੇ ਵਿੱਚ, ਜਿਨ੍ਹਾਂ ਤੇ ਐਨਡੀਪੀਐਸ ਦੇ ਵੱਖਰੇ ਵੱਖਰੇ ਜਿਹੜੇ ਮੁਕੱਦਮੇ, ਤੁਹਾਨੂੰ ਜਿਹੜੀ ਆ ਉਹਦੀ ਸ਼ੇਅਰ ਬਾਅਦ ਦੇ ਵਿੱਚ ਕਰ ਦਿੰਦੇ ਵੀ ਕਿਹੜੇ ਤੇ ਕਿੰਨੇ ਕਿੰਨੇ ਮੁਕੱਦਮੇ ਦਰਜ ਆ। ਉਸੇ ਲੜੀ ਤਹਿਤ ਅੱਜ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ, ਜਿਹੜਾ ਇਹਨਾਂ ਨੇ ਇਨਕਰੋਚਮੈਂਟ ਕੀਤੀ, ਵਾਧੂ ਕੰਸਟਰਕਸ਼ਨਾਂ ਕੀਤੀਆਂ ਹੋਈਆਂ, ਉਹਨੂੰ ਅਸੀਂ ਡੈਮੋਲੀਸ਼ਨ ਜਿਹੜੀ ਅੱਜ ਰੂਪ ਦੇ ਰਹੇ ਹਾਂ।
ਕਿੰਨੇ ਮਾਮਲੇ ਦਰਜ?
ਇਹਨਾਂ ਦੇ ਉੱਤੇ ਜਿਹੜਾ ਕੇਸ਼ਵ ਦੇ ਉੱਤੇ ਤਾਂ ਜਿਹੜੇ ਇੱਕ ਮੁਕੱਦਮਾ ਦਰਜ ਆ, ਬਾਕੀ ਜਿਹੜੇ ਚਾਰ ਚਾਰ ਮੁਕੱਦਮੇ ਦਰਜ ਆ, ਜਿਹੜੇ ਨਾਲ ਦੇ ਹੋਰ ਵੀ ਬੰਦੇ ਹੈਗੇ ਆ, ਤੇ ਇਹਨਾਂ ਨੂੰ ਪ੍ਰੋਪਰ ਵੇ ਦੇ ਨਾਲ ਪ੍ਰੋਸੈਸ ਅਡਾਪਟ ਕਰਕੇ ਹੀ ਇਹਨਾਂ ਦੀ ਜਿਹੜੀ ਇਨਕਲੀਅਰ ਇਨਕਰੋਚਮੈਂਟ ਅੱਜ ਜਿਹੜੀ ਕਲੀਅਰ ਕੀਤੀ ਜਾ ਰਹੀ ਹੈ।
ਸਰ, ਹੁਣ ਇਸ ਵੇਲੇ ਜੇਲ੍ਹ 'ਚ ਆ ਕਿ ਬਾਹਰ ਹੈ ਇਸ ਵੇਲੇ?
ਨਹੀਂ, ਇਸ ਸਮੇਂ ਜਿਹੜਾ ਇਹੋ ਵਿਅਕਤੀ ਜਿਹੜਾ ਬਾਹਰ ਹੈਗਾ ਆ, ਪਰ ਫਿਰ ਬਾਰ-ਬਾਰ ਇਹੋ ਜਿਹੜਾ ਉਹੀ ਕ੍ਰਾਈਮ ਕਰੀ ਜਾਂਦੇ ਹੈਗੇ, ਜਿਹਦੇ ਕਰਕੇ ਰਿਪੀਟਡ ਕ੍ਰਾਈਮ ਕਰਦੇ ਕਰਕੇ ਜਿਹੜਾ ਅਸੀਂ ਜਿਹੜਾ ਇਹਦੇ ਤਹਿਤ, ਨਸ਼ਿਆਂ ਦੇ ਤਹਿਤ ਇਹਦੀ ਕਾਰਵਾਈ ਜਿਹੜੀ ਅਡਾਪਟ ਕਰ ਰਹੇ ਹਾਂ।
ਸਰ, ਇਹ ਕਿੰਨਾ ਕੁ ਨਸ਼ਾ ਫੜਿਆ ਗਿਆ ਵਾ ਜਿਹੜੇ ਕਿੰਨੇ ਕਿੰਨੇ?
ਇਹਦੇ ਵਿੱਚ ਜਿਹੜੀ ਕਾਫੀ ਮਾਤਰਾ ਦੇ ਵਿੱਚ ਇਹਨਾਂ ਕੋਲ ਆਉਂਦੀ ਆ, ਕਿਉਂਕਿ ਇਹਨਾਂ ਤੋਂ ਵੱਖਰੇ ਵੱਖਰੇ ਫਿਗਰ ਤੁਹਾਨੂੰ ਬਾਅਦ ਦੇ ਵਿੱਚ ਦੇ ਦਿੰਦੇ ਆ, ਕਿਉਂਕਿ ਇਹ ਲਿਸਟਡ ਦੇ ਵਿੱਚ ਜਿਹੜੇ ਆਦਤਨ ਆ, ਬਾਰ-ਬਾਰ ਉਹੀ ਕ੍ਰਾਈਮ ਕਰਨਾ, ਉਹੀ ਸੇਲ ਕਰਨਾ, ਉਹੀ ਡਰੱਗ ਜਿਹੜੀ ਆ, ਕਦੀ ਸਮੈਕ, ਕਦੀ ਕੁਛ ਇਹਨਾਂ ਤੋਂ ਫੜਿਆ ਜਾਂਦਾ ਹੈਗਾ ਆ। ਕਈਆਂ ਦੇ ਤਾਂ ਆਈਪੀਸੀ ਦੇ ਮੁਕੱਦਮੇ ਵੀ ਦਰਜ ਹੈਗੀ, ਉਹ ਡਿਟੇਲ ਤੁਹਾਨੂੰ ਬਾਅਦ 'ਚ ਸ਼ੇਅਰ ਕਰ ਦਿੰਦੇ ਹਾਂ।
ਸਰ, ਨਸ਼ਾ ਤਸਕਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਨਸ਼ਾ ਤਸਕਰਾਂ ਨੂੰ ਇਹ ਆ ਵੀ ਜਿਹੜੀ ਆਪਣੀ ਜਾਂ ਤਾਂ ਆਪਣਾ ਤੁਸੀਂ ਇਹ ਛੱਡ ਕੇ ਦੇਖੋ, ਹੁਣ ਅਸੀਂ 1/3 ਤੋਂ ਜਿਹੜਾ ਲਗਾਤਾਰ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਇਹਦੇ ਤਹਿਤ ਤਕਰੀਬਨ ਹੁਣ ਤਾਂ ਅਸੀਂ 10-12 ਪ੍ਰਾਪਰਟੀਆਂ ਜਿਹੜੀਆਂ ਡੈਮੋਲੇਸ਼ਨ ਕਰਤੀਆਂ। ਜਿਨ੍ਹਾਂ ਦੀ ਤਾਂ ਇਲੀਗਲ ਇਨਕਰੋਚਮੈਂਟ ਹੈ, ਜਿੱਦਾਂ ਇਹਨਾਂ ਦੀ ਆ, ਇਹਨਾਂ ਦੀ ਅਸੀਂ ਜਿਹੜੀ ਇਲੀਗਲ ਇਨਕਰੋਚਮੈਂਟ ਲਾਅ ਪੁਆਇੰਟ ਦੇ ਵਿੱਚ ਰਹਿੰਦੇ ਹੋਏ ਅਸੀਂ ਜਿਹੜਾ ਇਹਨਾਂ ਦੀ ਇਹ ਢਾਵਾਂਗੇ। ਜਿਹੜੇ ਪਰਿਵਾਰਾਂ ਨੇ ਜਾਂ ਨਸ਼ਾ ਸਮਗਲਰਾਂ ਨੇ ਕਈਆਂ ਨੇ ਪੰਚਾਇਤੀ ਲੈਂਡ ਦੇ ਉੱਤੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਔਰ ਜਾਂ ਵਕਫ ਬੋਰਡ ਦੀ ਜ਼ਮੀਨ, ਉਹਨੂੰ ਅਸੀਂ ਟੋਟਲ ਜਿਹੜਾ ਡੈਮੋਲਿਸ਼ ਕਰ ਦਿੱਤਾ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik ਸਵੇਰਾ ਟੀਵੀ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸੂਬੇ ਭਰ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਪੁਲਿਸ ਵੱਲੋਂ ਰੋਜ਼ਾਨਾ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ ਅਤੇ ਉਹਨਾਂ ਦੀ ਕਾਲੀ ਕਮਾਈ ਦੇ ਨਾਲ ਬਣਾਏ ਘਰਾਂ ਨੂੰ ਤੋੜਿਆ ਵੀ, ਢਹਿ ਢੇਰੀ ਵੀ ਕੀਤਾ ਜਾ ਰਿਹਾ। ਇਸੇ ਦੇ ਚੱਲਦੇ ਅੱਜ Hoshiarpur ਦੇ ਵਿੱਚ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਅਤੇ ਉਹਨਾਂ ਦੇ ਨਜਾਇਜ਼ ਤੌਰ ਤੇ ਬਣੇ ਘਰਾਂ ਨੂੰ ਤੋੜਿਆ ਗਿਆ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਨਸ਼ੇ ਦੇ ਖਾਤਮੇ ਅਤੇ ਨਸ਼ਾ ਤਸਕਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਦੇ ਲਈ Hoshiarpur ਪੁਲਿਸ ਨੇ ਅੱਜ ਸ਼ਹਿਰ ਦੇ ਇੱਕ ਮੁਹੱਲੇ ਵਿੱਚ ਅਣਅਧਿਕਾਰਤ ਉਸਾਰੀਆਂ ਨੂੰ ਢਾਹ ਦਿੱਤਾ। ਇਸ ਸਬੰਧ ਵਿੱਚ ਵਧੇਰੇ ਜਾਣਕਾਰੀ ਦਿੰਦੇ ਹੋਏ ਐਸਪੀ ਮੇਜਰ ਸਿੰਘ ਨੇ ਦੱਸਿਆ ਕਿ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਵੱਖ-ਵੱਖ ਮਾਮਲੇ ਦਰਜ ਨੇ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਤਹਿਤ Hoshiarpur ਪੁਲਿਸ ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਗੈਰ ਕਾਨੂੰਨੀ ਕਬਜ਼ੇ ਵਿਰੁੱਧ ਆਪਣੀ ਕਾਰਵਾਈ ਜਾਰੀ ਰੱਖੇਗੀ। ਉਹਨਾਂ ਜਨਤਾ ਨੂੰ ਅਪੀਲ ਕੀਤੀ ਕਿ ਉਹ ਅਜਿਹੀਆਂ ਗੈਰ ਕਾਨੂੰਨੀ ਗਤੀਵਿਧੀਆਂ ਦੀ ਰਿਪੋਰਟ ਪੁਲਿਸ ਨੂੰ ਕਰਨ। ਉਹਨਾਂ ਭਰੋਸਾ ਦਿੱਤਾ ਕਿ ਦੋਸ਼ੀ ਪਾਏ ਜਾਣ ਵਾਲਿਆਂ ਵਿਰੁੱਧ ਜਲਦੀ ਅਤੇ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਕਿ ਜਾਂ ਤਾਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਛੱਡ ਦੇਣ ਜਾਂ ਫਿਰ ਸਖਤ ਤੋਂ ਸਖਤ ਕਾਰਵਾਈ ਲਈ ਤਿਆਰ ਰਹਿਣ। ਐਸਪੀ ਮੇਜਰ ਸਿੰਘ ਨੇ ਇਸ ਦੇ ਸਬੰਧ ਵਿੱਚ ਹੋਰ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਛੇੜੀ ਮੁਹਿੰਮ ਦੇ ਤਹਿਤ ਅੱਜ ਅਸੀਂ ਬਾਲਮੀਕ ਮੁਹੱਲਾ ਪਹੁੰਚੇ ਹਾਂ, ਜਿੱਥੇ ਸਾਰਾ ਸਿਵਲ ਪ੍ਰਸ਼ਾਸਨ ਵੀ ਸਾਡੇ ਨਾਲ ਆ, ਡਿਊਟੀ ਮੈਜਿਸਟ੍ਰੇਟ ਸੋਈ ਭੀਮ ਸੈਨ ਜੀ ਵੀ ਆ, ਕਾਰਪੋਰੇਸ਼ਨ ਦੇ ਅਧਿਕਾਰੀ ਚਰਨ ਤੇ ਸਾਡੇ ਪੁਲਿਸ ਦੇ। ਇਹਨਾਂ ਨੇ ਜੋ ਡਰੱਗ ਸਮਗਲਰਾਂ ਵੱਲੋਂ ਜਿਹੜੇ ਆਦਤਨ ਬਾਰ-ਬਾਰ ਉਹੀ ਅਫੈਂਸ ਕਰੀ ਜਾਂਦੇ ਆ, ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ, ਉਹਦੇ ਵਿੱਚ ਜਿਹੜਾ ਇਹਦਾ ਹੈਗਾ ਰੂਬਲ ਹਨੀ ਆ, ਇਹਦੇ ਉੱਤੇ ਵੀ ਜਿਹੜੇ ਐਨਡੀਪੀਐਸ ਦੇ ਮੁਕੱਦਮੇ ਦਰਜ ਆ। ਇਹਨਾਂ ਨੂੰ ਪਹਿਲਾਂ ਵੀ ਸਿਵਲ ਪ੍ਰਸ਼ਾਸਨ ਵੱਲੋਂ ਕਾਰਪੋਰੇਸ਼ਨ ਵਿੱਚ ਮੌਕੇ ਕੀਤੀ ਹੈ ਕਿ ਜਿਹੜੀ ਤੁਸੀਂ ਇਲੀਗਲ ਇਨਕਰੋਚਮੈਂਟ ਕੀਤੀ ਹੈਗੀ ਆ, ਉਹਨੂੰ ਤੁਸੀਂ ਆਪਣੇ ਤੌਰ ਦੇ ਉੱਤੇ ਉਠਾ ਲਓ। ਇਹਨਾਂ ਨੇ 15 ਦਿਨ ਦਾ ਜਿਹੜਾ ਟਾਈਮ ਉਹਨਾਂ ਨੂੰ ਦਿੱਤਾ ਗਿਆ ਸੀ ਵੀ ਅਸੀਂ ਇਹਨਾਂ ਦੀ ਸਟੇਟਮੈਂਟਾਂ ਵੀ ਰਿਕਾਰਡ ਹੋਈਆਂ ਇਹਨਾਂ ਦੇ ਪਰਿਵਾਰ ਦੀਆਂ ਵੀ ਅਸੀਂ ਆਪਣੇ ਤੌਰ ਤੇ ਉਠਾ ਲਵਾਂਗੇ। ਪਰ ਇਹਨਾਂ ਦੇ ਕਹਿਣ ਦੇ ਬਾਵਜੂਦ ਵੀ, ਕਿਉਂਕਿ ਜਿੱਦਾਂ ਇਹਨਾਂ ਦਾ ਕ੍ਰਾਈਮ ਕਰਨ ਦੀ ਆਦਤ ਹੈਗੀ ਆ, ਉਦਾਂ ਹੀ ਇਹਨਾਂ ਦਾ ਟਾਲਣ ਦੀ ਆਦਤ ਹੈਗੀ ਆ। ਇਸੇ ਲੜੀ ਤਹਿਤ ਸਾਨੂੰ ਜਿਹੜਾ ਇਹਨਾਂ ਨੇ ਕਾਰਪੋਰੇਸ਼ਨ ਥਰੂ ਪ੍ਰੋਸੈਸ ਅਡਾਪਟ ਕਰਦੇ ਹੋਏ ਡੀਸੀ ਸਾਹਿਬ ਨੂੰ ਚਿੱਠੀ ਆ, ਜਿਨ੍ਹਾਂ ਨੇ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਜੋ ਇਹ ਜਿਹੜੇ ਆ ਆਪਣੇ ਨਸ਼ਾ ਸਮਗਲਰ ਹੈਗੇ ਆ ਤੇ ਇਹਨਾਂ ਦੇ ਵਾਰ-ਵਾਰ ਕ੍ਰਾਈਮ ਕਰਦੇ ਆ, ਇਹਦੇ ਵਿੱਚ ਉਹਨਾਂ ਨੇ ਸਾਡੇ ਕੋਲ ਪੁਲਿਸ ਸਹਾਇਤਾ ਮੰਗੀ ਆ, ਜਿਹਦੇ ਸੰਬੰਧ ਵਿੱਚ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਅੱਜ ਜਿਹੜੀ ਇਲੀਗਲ ਅਕਰੋਚਮੈਂਟ ਕੀਤੀ ਹੋਈ ਆ ਤਿੰਨ ਵੱਖ-ਵੱਖ ਘਰਾਂ ਦੇ ਵਿੱਚ, ਜਿਨ੍ਹਾਂ ਤੇ ਐਨਡੀਪੀਐਸ ਦੇ ਵੱਖਰੇ ਵੱਖਰੇ ਜਿਹੜੇ ਮੁਕੱਦਮੇ, ਤੁਹਾਨੂੰ ਜਿਹੜੀ ਆ ਉਹਦੀ ਸ਼ੇਅਰ ਬਾਅਦ ਦੇ ਵਿੱਚ ਕਰ ਦਿੰਦੇ ਵੀ ਕਿਹੜੇ ਤੇ ਕਿੰਨੇ ਕਿੰਨੇ ਮੁਕੱਦਮੇ ਦਰਜ ਆ। ਉਸੇ ਲੜੀ ਤਹਿਤ ਅੱਜ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ, ਜਿਹੜਾ ਇਹਨਾਂ ਨੇ ਇਨਕਰੋਚਮੈਂਟ ਕੀਤੀ, ਵਾਧੂ ਕੰਸਟਰਕਸ਼ਨਾਂ ਕੀਤੀਆਂ ਹੋਈਆਂ, ਉਹਨੂੰ ਅਸੀਂ ਡੈਮੋਲੀਸ਼ਨ ਜਿਹੜੀ ਅੱਜ ਰੂਪ ਦੇ ਰਹੇ ਹਾਂ।
ਕਿੰਨੇ ਮਾਮਲੇ ਦਰਜ?
ਇਹਨਾਂ ਦੇ ਉੱਤੇ ਜਿਹੜਾ ਕੇਸ਼ਵ ਦੇ ਉੱਤੇ ਤਾਂ ਜਿਹੜੇ ਇੱਕ ਮੁਕੱਦਮਾ ਦਰਜ ਆ, ਬਾਕੀ ਜਿਹੜੇ ਚਾਰ ਚਾਰ ਮੁਕੱਦਮੇ ਦਰਜ ਆ ਜਿਹੜੇ ਨਾਲ ਦੇ ਹੋਰ ਵੀ ਬੰਦੇ ਹੈਗੇ ਆ, ਤੇ ਇਹਨਾਂ ਨੂੰ ਪ੍ਰੋਪਰ ਵੇ ਦੇ ਨਾਲ ਪ੍ਰੋਸੈਸ ਅਡਾਪਟ ਕਰਕੇ ਹੀ ਇਹਨਾਂ ਦੀ ਜਿਹੜੀ ਇਨਕਲੀਅਰ ਇਨਕਰੋਚਮੈਂਟ ਅੱਜ ਜਿਹੜੀ ਕਲੀਅਰ ਕੀਤੀ ਜਾ ਰਹੀ ਹੈ।
ਸਰ, ਹੁਣ ਇਸ ਵੇਲੇ ਜੇਲ੍ਹ 'ਚ ਆ ਕਿ ਬਾਹਰ ਹੈ?
ਨਹੀਂ, ਇਸ ਸਮੇਂ ਜਿਹੜਾ ਇਹੋ ਵਿਅਕਤੀ ਜਿਹੜਾ ਬਾਹਰ ਹੈਗਾ ਆ, ਪਰ ਫਿਰ ਬਾਰ-ਬਾਰ ਇਹੋ ਜਿਹੜਾ ਉਹੀ ਕ੍ਰਾਈਮ ਕਰੀ ਜਾਂਦੇ ਹੈਗੇ, ਜਿਹਦੇ ਕਰਕੇ ਰਿਪੀਟਡ ਕ੍ਰਾਈਮ ਕਰਦੇ ਕਰਕੇ ਜਿਹੜਾ ਅਸੀਂ ਜਿਹੜਾ ਇਹਦੇ ਤਹਿਤ ਨਸ਼ਿਆਂ ਦੇ ਤਹਿਤ ਇਹਦੀ ਕਾਰਵਾਈ ਜਿਹੜੀ ਅਡਾਪਟ ਕਰ ਰਹੇ ਹਾਂ।
ਸਰ, ਕਿੰਨਾ ਕੁ ਨਸ਼ਾ ਫੜਿਆ ਗਿਆ ਵਾ ਜਿਹਦੇ ਕਿੰਨੇ ਕਿੰਨੇ?
ਇਹਦੇ ਵਿੱਚ ਜਿਹੜੀ ਕਾਫੀ ਮਾਤਰਾ ਦੇ ਵਿੱਚ ਇਹਨਾਂ ਕੋਲ ਆਉਂਦੀ ਆ, ਕਿਉਂਕਿ ਇਹਨਾਂ ਤੋਂ ਵੱਖਰੇ ਵੱਖਰੇ ਫਿਗਰ ਤੁਹਾਨੂੰ ਬਾਅਦ ਦੇ ਵਿੱਚ ਦੇ ਦਿੰਦੇ ਆ, ਕਿਉਂਕਿ ਇਹ ਲਿਸਟਡ ਦੇ ਵਿੱਚ ਜਿਹੜੇ ਆਦਤਨ ਆ, ਬਾਰ-ਬਾਰ ਉਹੀ ਕ੍ਰਾਈਮ ਕਰਨਾ, ਉਹੀ ਸੇਲ ਕਰਨਾ, ਉਹੀ ਡਰੱਗ ਜਿਹੜੀ ਆ, ਕਦੀ ਸਮੈਕ ਕਦੀ ਕੁਛ ਇਹਨਾਂ ਤੋਂ ਫੜਿਆ ਜਾਂਦਾ ਹੈਗਾ। ਕਈਆਂ ਦੇ ਤਾਂ ਆਈਪੀਸੀ ਦੇ ਮੁਕੱਦਮੇ ਵੀ ਦਰਜ ਹੈਗੀ, ਉਹ ਡਿਟੇਲ ਤੁਹਾਨੂੰ ਬਾਅਦ ਸ਼ੇਅਰ ਕਰ ਦਿੰਦੇ ਹਾਂ।
ਸਰ, ਨਸ਼ਾ ਤਸਕਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਨਸ਼ਾ ਤਸਕਰਾਂ ਨੂੰ ਇਹ ਆ ਵੀ ਜਿਹੜੀ ਆਪਣੀ ਜਾਂ ਤਾਂ ਆਪਣਾ ਤੁਸੀਂ ਇਹ ਛੱਡ ਕੇ ਦੇਖੋ, ਹੁਣ ਅਸੀਂ 1-3 ਤੋਂ ਜਿਹੜਾ ਲਗਾਤਾਰ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਇਹਦੇ ਤਹਿਤ ਤਕਰੀਬਨ ਹੁਣ ਤਾਂ ਅਸੀਂ 10-12 ਪ੍ਰਾਪਰਟੀਆਂ ਜਿਹੜੀਆਂ ਡੈਮੋਲੇਸ਼ਨ ਕਰਤੀਆਂ, ਜਿਨ੍ਹਾਂ ਦੀ ਤਾਂ ਇਲੀਗਲ ਅਕਰੋਚਮੈਂਟ ਹੈ, ਜਿੱਦਾਂ ਇਹਨਾਂ ਦੀ ਆ, ਇਹਨਾਂ ਦੀ ਅਸੀਂ ਜਿਹੜੀ ਇਲੀਗਲ ਅਕਰੋਚਮੈਂਟ ਲਾਅ ਪੁਆਇੰਟ ਦੇ ਵਿੱਚ ਰਹਿੰਦੇ ਹੋਏ ਅਸੀਂ ਜਿਹੜਾ ਇਹਨਾਂ ਦੀ ਹਟਾਵਾਂਗੇ। ਜਿਹੜੇ ਪਰਿਵਾਰਾਂ ਨੇ ਜਾਂ ਨਸ਼ਾ ਸਮਗਲਰਾਂ ਨੇ ਕਈਆਂ ਨੇ ਪੰਚਾਇਤੀ ਲੈਂਡ ਦੇ ਉੱਤੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਔਰ ਜਾਂ ਵਕਫ ਬੋਰਡ ਦੀ ਜ਼ਮੀਨ, ਉਹਨੂੰ ਅਸੀਂ ਟੋਟਲ ਜਿਹੜਾ ਡੈਮੋਲਿਸ਼ ਕਰ ਦਿੱਤਾ।